ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਆਪਾਂ ਅੱਜ ਤਿਆਰੀ ਕਰ ਰਹੇ ਹਾਂ ਜੀ Gurudwara Patna Sahib ਜਾਣ ਦੀ, ਤੇ ਸਾਰੀ ਤਿਆਰੀ ਹੋ ਚੁੱਕੀ ਹੈ। ਮੈਂ ਹੁਣ ਘਰ ਤੋਂ ਨਿਕਲਣ ਲੱਗਿਆ ਬਸ। ਉੱਧਰ ਗੱਡੀ ਜਿਹੜੀ ਆ ਚੁੱਕੀ ਹੈ ਤੇ ਹੁਣ Patna ਸਾਹਿਬ ਦੀ ਲਈ ਤਿਆਰੀ ਕਰ ਰਹੇ ਹਾਂ ਨਾ। ਚਲੋ ਕਰਦੇ ਹਾਂ ਦਰਸ਼ਨ ਦਿਦਾਰੇ, ਉਹ ਦੇਖਦੇ ਹਾਂ ਹਨਾ। ਲਓ ਵੀ, Patna ਸਾਹਿਬ ਨੂੰ ਤਿਆਰ ਹੋ ਗਈ ਸੰਗਤ ਸਾਰੀ, ਗੱਡੀ ਵੀ ਤਿਆਰ ਹੈ ਜੀ। ਗੁਰਦੁਆਰਾ ਸਾਹਿਬ ਦੀ ਉੱਧਰ ਨੂੰ ਕਰਦੇ ਹਾਂ। ਗੁਰਪ੍ਰੀਤ ਬਾਈ ਦੇ 100 ਰੁਪਏ ਬਣਾ ਦੀ।
ਸ਼ਰਧਾਲੂ ਤਾਂ ਇੱਥੇ ਆ ਵਿੱਚ ਗੱਲਾਂ, ਬਾਕੀ ਸੰਗਤ ਹੈ।
ਹਾਂ,
ਜਥਾ ਇਹਦਾ।
ਜਥਾ ਜਾ ਰਹੀ ਭਗਤ ਮਾਜਰੇ ਤੋਂ।
ਕਹੀਂ ਯਾਰ, ਇੱਕ ਵਾਰੀ ਜਿਹੜੇ ਗੁਰੂ ਵਾਲਾ ਬਣੀ ਅੰਬਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਤਿਆਰੀ ਹੋ ਗਈ ਸਾਰੀ, ਗੱਡੀ 'ਚ ਬੈਠਣ ਲੱਗੇ ਆ ਹਨਾ।
ਬੈੱਡ ਕੋਲ ਨੂੰ ਭੱਜਣਾ ਸ਼ਰਧਾਲੂ ਨੇ ਤਾਂ, ਬਾਕੀ ਸਾਰੀ ਸੰਗਤ ਇਕੱਲਾ ਸ਼ਰਧਾਲੂ ਉਹ ਹੈ।
Patna ਸਾਹਿਬ ਨੂੰ ਤਿਆਰੀ ਹੋ ਗਈ ਜੀ ਸਾਰੀ। ਬਾਕੀ ਬਾਹਰ ਦਰਸ਼ਨ ਦਿਦਾਰੇ ਕਰਾਉਣੇ, ਸੰਗਤ ਸਾਰੀ ਬੈਠ ਗਈ ਵਿੱਚ ਹੀ।
ਬੜਾ ਸਾਰਾ ਨਹੀਂ ਬਣਾ ਦੇ ਇੱਕ ਵਾਰੀ ਵਲੌਗ ਜਾਂ ਗੱਡੀ ਦੇ ਮੂਹਰੇ ਤੇ ਨਾ ਘੁਮਾ ਦੇ।
ਦੋਨੇ ਆ ਸਟੈਂਡ ਜਿਹਾ ਫੜਾ ਦੀ, ਮੈਂ ਜਾਂਦੇ ਮੈਂ ਦੀ ਫੜਾ ਦੂੰਗਾ ਤੁਹਾਡੀ, ਜਾਂ ਜਾਓਗੇ।
ਬੈਠ ਗਏ ਭਾਈ, ਤੇਰੇ ਪਹਿਲੇ ਪਿੱਛੇ ਹੀ ਬੈਠ ਗਏ।
ਇੱਥੇ ਬਹਿ ਜਾ ਤੂੰ ਛਾਣ ਕੇ।
ਲਓ ਜੀ, ਆਪਾਂ ਰਸਤੇ ਤੇ ਜਾ ਰਹੇ ਹਾਂ ਜੀ ਹਨਾ।
ਦੇਖਦੇ ਹਾਂ ਅੱਗੇ, ਪਹਿਲਾਂ ਦਿੱਲੀ ਜਾਵਾਂਗੇ ਗੁਰਦੁਆਰਾ ਸਾਹਿਬ। ਘਰ ਤੋਂ ਨਿਕਲ ਚੁੱਕੇ ਹਾਂ ਜੀ ਇੱਥੋਂ ਤੇ ਰਸਤੇ 'ਚ ਜਾ ਰਹੇ ਹਾਂ। ਲਓ ਜੀ, ਗੁਰਦੁਆਰਾ ਸੋਹਣਾ ਸਾਹਿਬ ਪਹੁੰਚ ਗਏ ਜੀ। ਮੋਹਾਲੀ ਤੇ ਅੱਗੇ ਹੁਣ ਆਪਾਂ ਦਿੱਲੀ ਨੂੰ ਜਾ ਰਹੇ ਹਾਂ ਜੀ। ਇਸ ਟਾਈਮ ਮੋਹਾਲੀ ਹੈ ਜੀ ਆਪਾਂ।
ਪੰਜ ਇੱਕ ਸਾਈਡ ਹੁੰਦੀਆਂ ਸਿੰਗਲ ਇੱਧਰ ਇਹ ਫਿਰ ਬਲੌਕ ਰਿਲੀਜ਼ ਕਰਨਾ ਬਾਈ ਨੇ ਮੇਰਾ। ਮੇਰੀ ਗੱਲ ਸੁਣੋ, ਕੁੜੀ ਨੂੰ ਭੇਜ ਦਿਓ ਨਾ, ਵਧੀਆ ਬਣਾ ਦੇਣਾ ਉਹਦਾ। ਉਹ ਹੋਏ ਤਾਂ ਹੈ ਨਹੀਂ, ਫਿਰ ਬੰਦੇ ਦਾ ਹੈ ਤੇ ਫਿਰ ਕੈਟਾਗਰੀ ਚੇਂਜ ਹੁੰਦੀ। ਅੱਛਾ।
ਗੱਡੀ 'ਚ ਬੈਠੇ ਹਾਂ ਜੀ ਇਸ ਟਾਈਮ, ਜਾ ਰਹੇ ਹਾਂ। ਲਓ ਜੀ, ਇੱਥੇ ਅਸੀਂ ਪਹੁੰਚ ਗਏ ਹੁਣ ਗੋਲਡਨ ਹੱਟ ਤੇ, ਹਨਾ। ਥੋੜ੍ਹੇ ਟਾਈਮ ਤੱਕ ਆਪਾਂ ਦਿੱਲੀ ਚਲੇ ਜਾਣਾ ਜੀ। ਇੱਥੇ ਚਾਹ ਪਾਣੀ ਪੀਣ ਲਈ ਖੜ੍ਹੇ ਹਾਂ ਆਪਾਂ ਗੋਲਡਨ ਹੱਟ ਤੇ। ਲਓ ਜੀ, ਆਪਾਂ ਗਏ।
ਸ਼ੀਸ਼ਾ ਲੱਭ ਗਿਆ। ਮੈਂ ਤਾਂ ਨਹਾ ਕੇ ਆਇਆ।
ਲਓ ਜੀ, ਹੁਣ ਪਹੁੰਚ ਗਏ ਹਵੇਲੀ ਤੇ ਜੀ। ਇੱਥੇ ਵੀ ਥੋੜ੍ਹਾ ਜਿਹਾ ਟਾਈਮ ਉਹ ਕਰਕੇ ਜਾਣਾ ਜੀ ਅਸੀਂ। ਦਿੱਲੀ ਥੋੜ੍ਹਾ ਹੀ ਰਹਿ ਗਿਆ ਇੱਥੋਂ। ਹਵੇਲੀ
ਦਿੱਲੀ ISBT ਹੈ।
ਦਿੱਲੀ ਪਹੁੰਚ ਗਏ, ਦਿੱਲੀ ਪਹੁੰਚ ਗਏ ਜੀ। ਐਂਟਰੀ ਕਰ ਗਏ ਵਿੱਚ।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਮਜਨੂੰ ਦਾ ਟਿੱਲਾ ਸਾਹਿਬ। ਇੱਥੇ ਹੁਣ ਆਪਾਂ ਥੋੜਾ ਟਾਈਮ ਰੁਕਾਂਗੇ ਤੇ ਲੰਗਰ ਛਕ ਕੇ ਅੱਗੇ Patna ਸਾਹਿਬ ਲਈ ਨਿਕਲਾਂਗੇ ਜੀ ਅੱਗੇ ਤੋਂ, ਹਨਾ। ਦਰਸ਼ਨ ਕਰੋ ਜੀ ਗੁਰਦੁਆਰਾ ਮਜਨੂੰ ਦਾ ਟਿੱਲਾ, ਦਿੱਲੀ। ਇਹ ਹੈ ਜੀ ਬਾਬਾ ਰਾਮ ਰਾਏ ਜੀ ਦਾ ਪੁਰਾਤਨ ਖੂਹ, ਜਿੱਥੇ ਇਤਿਹਾਸ ਲਿਖਿਆ ਹੋਇਆ ਹੈ। ਇੱਥੇ ਬਾਬਾ ਰਾਮ ਰਾਏ ਜੀ ਆਏ ਸਨ, ਜਿੱਥੇ ਉਹਨਾਂ ਨੇ ਆਪਣੀਆਂ 72 ਕਰਾਮਾਤਾਂ ਦਿਖਾਈਆਂ ਸਨ। ਇਹ ਪੁਰਾਤਨ ਖੂਹ ਹੈ। ਲੋਕ ਜਿੱਥੇ ਸੇਵਾ ਕਰਨ ਲੱਗੇ ਹੋਏ ਆ ਜੀ। ਇੱਥੇ ਲੰਗਰ ਛਕ ਲਿਆ, ਲੰਗਰ ਛਕ ਲਿਆ ਜੀ ਆਪਾਂ ਨੇ ਇੱਥੋਂ। ਤੇ ਹੁਣ ਇਹ ਗੁਰਦੁਆਰਾ ਸਾਹਿਬ, ਇੱਥੋਂ ਆਪਾਂ ਅੱਗੇ ਨਿਕਲਣਾ। ਅੱਜ ਦਿੱਲੀ ਦੇ ਹੋਰ ਵੀ ਜਿਹੜੇ ਗੁਰਦੁਆਰੇ ਆ ਤੇ ਉਹਨਾਂ ਦੇ ਵੀ ਦਰਸ਼ਨ ਜਿਹੜੇ ਆਪਾਂ ਕਰਕੇ ਜਾਵਾਂਗੇ ਜੀ, ਹਨਾ।
ਕਿਹੜਾ? ਆ ਗਿਆ ਬਾਹਰ।
ਲਾਲ ਕਿਲਾ।
ਗਿਆਨੀ ਦਿਹਾੜੀ ਹੈ ਖਾਣ ਵਾਲਾ ਦੇ ਏਰੀਆ ਦਾ ਪਿੱਛਾ ਛੱਡ ਦੇ।
ਇੱਥੇ ਪਹੁੰਚ ਗਏ ਜੀ ਲਾਲ ਕਿਲੇ ਤੇ। ਨਾ ਇੱਥੇ ਟਿਕਟਾਂ ਲੱਗ ਗਈ। ਇਹ ਹੈ ਜੀ ਲਾਲ ਕਿਲਾ ਦਿੱਲੀ ਦਾ। ਇੱਥੇ ਵੀ ਚਲੋ ਦੇਖਿਆ ਨਾ।
ਆਹ ਦੇਖੋ ਜੀ ਲਾਲ ਕਿਲ੍ਹਾ। ਕਿਆ ਹੁੰਦਾ?
ਇੱਥੇ ਨੂੰ ਰਸ ਆਉਂਦਾ, ਗੰਨੇ ਦਾ ਰਸ ਆਉਂਦਾ ਤਾਂ ਇੱਥੇ ਨੂੰ।
ਕਿਆ ਕਹਾ ਮੇਰੇ ਸਤਿਗੁਰਾ ਤੁਮਰੇ। ਜਬ ਗੁਰ ਬੋਲੇ ਤਬ ਸੁਨੋਏ ਜਾਏ।
ਇਹ ਗੁਰਦੁਆਰਾ ਬੰਗਲਾ ਸ਼ੀਸ਼ਗੰਜ ਸਾਹਿਬ।
ਤੁਮਰੇ ਗੁਣ, ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ। ਜਬ ਗੁਰ ਬੋਲੇ ਤਬ ਸੁਨੋਏ ਜਾਏ।
ਇਹ ਹੈ ਜੀ ਧਿਆਨ ਦੇਖੋ ਚੌਂਕ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਕੀਤੀ ਸੀ, ਸ਼ਹੀਦੀ ਹੋਈ ਸੀ ਇੱਥੇ।
ਇੱਥੇ ਸ਼ਹੀਦ ਹੋਏ ਸੀ ਹੈਂ।
ਹਾਂ, ਉਹ ਗੁਰਦੁਆਰਾ ਬੰਗਲਾ ਸਾਹਿਬ ਦਰਸ਼ਨ ਕਰ ਰਹੇ ਹੋ ਤੁਸੀਂ। ਇੱਥੇ ਆਪਾਂ ਮੱਥਾ ਟੇਕ ਕੇ ਫਿਰ ਅੱਗੇ ਆਪਾਂ ਨੂੰ Patna ਸਾਹਿਬ ਲਈ ਨਿਕਲਣਾ ਜੀ। ਜੀ ਆਪਾਂ ਪਹੁੰਚ ਚੁੱਕੇ ਗੁਰਦੁਆਰਾ ਰਕਾਬਗੰਜ ਸਾਹਿਬ। ਹੁਣ ਇੱਥੇ ਦਰਸ਼ਨ ਦਿਦਾਰੇ ਕੀਤੇ ਜੀ ਆਪਾਂ ਨੇ ਗੁਰਦੁਆਰਾ ਬੰਗਲਾ ਸਾਹਿਬ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਰਕਾਬਗੰਜ ਸਾਹਿਬ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਰਕਾਬਗੰਜ ਸਾਹਿਬ। ਅੱਜ ਆਪਾਂ ਨੇ ਦਿੱਲੀ ਦੇ ਗੁਰਦੁਆਰੇ ਸਾਹਿਬ ਜਿਹੜੇ ਦਰਸ਼ਨ ਕੀਤੇ ਆ ਜੀ। ਕੱਲ੍ਹ ਨੂੰ Patna ਸਾਹਿਬ ਪਹੁੰਚ ਜਾਵਾਂਗੇ।
ਰਾਸ਼ਟਰਪਤੀ ਰਹਿੰਦਾ 5 ਸਾਲ ਬਾਅਦ ਉਹਦੀ ਗਾਣਾ ਮਾਰ ਕੇ ਕੱਢ ਦਿੰਦੇ ਉਹਨੂੰ ਬਾਹਰ।
ਦੇਖਦੇ ਆਪਾਂ ਬਈ ਕਿੰਨਾ ਹੁਣ ਆਪਾਂ ਨੇ ਆਗਰਾ ਪਹੁੰਚਣਾ ਜੀ, ਮਤਲਬ 120 ਕਿਲੋਮੀਟਰ ਇੱਥੋਂ ਰਹਿ ਗਿਆ ਜੀ ਹਨਾ। ਰਸਤੇ 'ਚ ਜਾ ਰਹੇ ਹਾਂ ਜੀ ਹੁਣ ਆਪਾਂ।
ਲਓ ਜੀ, ਆਪਾਂ ਇੱਥੇ ਪਹੁੰਚ ਚੁੱਕੇ ਹਾਂ ਆਗਰਾ ਗੁਰਦੁਆਰਾ ਸਾਹਿਬ 'ਚ। ਲਓ ਜੀ, ਆਪਾਂ ਇੱਥੇ ਪਹੁੰਚ ਚੁੱਕੇ ਹਾਂ ਆਗਰਾ ਗੁਰਦੁਆਰਾ ਸਾਹਿਬ 'ਚ। ਹੁਣ ਕਮਰੇ ਦੀ ਤਿਆਰੀ ਕਰਦੇ ਲੈਣ ਦੀ ਵੀ ਕਮਰਾ ਲਈਏ ਇੱਕ, ਹਨਾ। ਗੁਰਦੁਆਰਾ ਸਾਹਿਬ ਅੱਗੇ।